ਆਹ ਹੁਣ ਮੀਂਹ ਦਾ ਪਾਖੜੇ ਆ ਇੰਨਾ ਬਦਲ ਕਰਦਣ ਡਿਆ ਮੀਂਹ ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡਿਓ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋ ਕੰਮ ਦੇਣ ਡਿਆ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜਿਹੜੀ ਬਾਦਰੀ ਆ ਸਬੂਤ ਦਿੱਤਾ ਪੰਜਾਬੀਆਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕਦੇ ਆਂਗੇ ਫੱਟੇ ਕੁਝ ਹੀ ਮਿਲਦੀ ਸੇਵਾ ਤਾਂ ਐਡੀ ਕਿ ਹੁਣ ਕੱਲ ਸੰਤਾਂ ਨੇ ਆਪਣੇ ਕਿ ਮਾ ਮਾਹਪੁਰਸ਼ ਆਉਣ ਨਾ ਪੰਜਾਬ ਤੇ ਮੈਂ ਕਹਿੰਦਾ ਮਾਹਪੁਰਸ਼ਾਂ ਨੇ ਕੱਲ ਆਪਾਂ ਕਿਨੇ 6 ਲੱਖ ਦੀ ਸੇਵਾ ਬਾਬਾਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਿਹਾ ਵੀ 10 ਟਰੈਕਟਰ ਦੇ ਕੇ ਉਹਨੇ ਸੰਤਾਂ ਨੂੰ ਤੇ ਮੈਂ ਕਹਿੰਦਾ ਜੀ ਦੁਨੀਆ ਹੀ ਜਲਬਾਦੀ ਬੱਕਰੀ ਆਪਣੀ ਤਸੱਲੀ ਮਿਲਦੀ ਸੇਵਾ ਕਰਦਾ ਭਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਤੇ ਵੀ ਪੈ ਸਕਦਾ ਠੀਕ ਆ ਕਿਤੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਮਾਨ ਤੇ ਸਾਰੇ ਕਿਤੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਟਣਾ ਚੜ੍ਹਦੀ ਗਲਾ ਦੇ ਨਾਲ ਤੁਸੀਂ ਤੂੰ ਹੈਗੇ ਨੇ ਭਾਜੀ ਜਦੋਂ ਦੁਨੀਆਂ ਮੁਸ਼ਕਲਾਂ ਹੋਣਗੇ ਬੰਦੇ ਤੇ ਮੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਗਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਕ ਇੱਧਰ ਆ ਆਇਆ ਘਬਰਉਣਾ ਨਹੀਂ ਚੜ੍ਹ ਚੜ੍ਹਦੀ ਚੜ੍ਹਦੀ ਗਲਾ ਤੇ ਹਨ ਬੋਲ ਤਾਂ ਬੜਾ ਭਰਾ ਤੁਹਾਡੇ ਨਾਲ ਆ ਠੀਕ ਆ ਸਾਹਿਬ ਸਾਹਿਬ ਬੜਾ ਤੁਹਾਡੇ ਸਾਹਿਬ ਉਹ ਕੀ ਕਹੋਗੇ ਐਡੇ ਵਰਦੇ ਮੀਚ ਆਏ ਆ ਸਾਹਿਬ ਆਓ ਭਾਈ ਚਲ ਤੁਹਾਨੂੰ ਨਹੀਂ ਜਾਣੇ ਸਾਹਿਬ ਮਨਗੀਰੇ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਤੁਹਾਨੂੰ ਕਰੂਗੀ ਵਿਚਾਰੀ ਪ੍ਰਧਾਨ ਮੰਤਰੀ ਸਾਹਿਬ ਆਉਣ ਹੈ ਬੜਾ ਆਖਾਣੇ ਜਣੇ ਸਾਰੇ ਕੋ ਦੇ ਦੇ ਦੀ ਕੀ ਆਉਂਦੇ ਬੱਲੇ ਬੰਨੀ ਕਿ ਭਾਈ ਆਲੋ ਖਾਓ ਠੀਕ ਆ ਸੋ ਸ਼ੋਰਟ ਕਰੋ

ਹਾਂ ਜੀ ਗਾ ਉਹ ਕਿਹੜਾ ਕਿਹੜਾ ਕਿਦਾਂ ਦਾ ਪੈਸੇ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ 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 ਉਹ ਫੋਟੋ ਕਰ ਬਣਾ ਦੇਈਂ ਤਾਂ ਫਟਾ ਮੰਤਰੀ ਨੂੰ ਕਿਹਾ ਕਿ ਬਾਈ ਥੋੜਾ ਆਪਣੇ ਪੈਰਾਂ ਦੇ ਖਰਚਾ ਕਰ ਕਿਹਦਾ ਪੈਸੇ ਮੰਗਦਾ ਹੈ ਕੀ ਕਰੇ ਪ੍ਰਧਾਨ ਮੰਤਰੀ ਸਾਹਿਬ ਬਾਈ ਮੈਂ ਤਾਂ ਭਾਈ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਬਾਪੂ ਦੀ ਫੋਟੋ ਕਰ ਦੋ ਪਿਆਰ ਦਾ ਪਿਆਰ ਨਾ ਬਾਈ ਬਾਪੂ ਹਾਂ ਔਰ ਠੀਕ ਹੈ ਚਲੋ ਚਲੋ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਤਾਂ ਯਾ ਭਈਆ ਤੋ ਪਹਿਲਾ ਬਾਪੂ ਦੀ ਫੋਟੋ ਖੇਡ ਲੋ ਯਾਰੋ ਫੋਟੋ ਆ ਲੋ ਹੁਣ ਬਾਪੂ ਠੀਕ ਹੋਗੇ ਕਿ ਕਿੱਦਾਂ ਨਹੀਂ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜਟਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਇੰਨੇ ਚੱਲਦੇ ਨਹੀਂ ਜੀ ਆ ਆ ਦੀ ਛੱਤ ਵੀ ਐ ਹੋ ਜੇ ਠੀਕ ਆ ਆ ਦੇਖੋ ਇੱਕ ਰੀ ਇੱਕ ਰੀ ਪਾਉ ਆ ਦੇਖੋ ਉਹ ਇੱਕ ਰਿਪੋਰਟ ਪਾਸੀਓ ਆਹ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰਾਂ ਕਿੰਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਐਨ ਆਰ ਆਈ ਵੀਰਾਂ ਨੂੰ ਕੋਈ ਕਸਣਾ ਦਿਓਗੇ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਵੀਰਾਂ ਨੂੰ ਕੋਈ ਮੈਸੇਜ ਐਨ ਆਰ ਆਈ ਐਨ ਇਕਲੀ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਆ ਰਲਕੇ ਨਾਲ ਅਸੀਂ ਇੰਤਰੀ ਬਾਪੂ ਵੀ ਆ ਕੇ ਖੜੀ ਆ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਹਾ ਜੀਦੇ ਵਿੱਚ ਇੱਕ ਨੇ ਕੋਣ ਬਾਹਾਂ ਨਹੀਂ ਪੜੀਦੀ ਨਹੀਂ ਬੋਲਦਾ ਕਿ ਸਿਆਣੇ ਬਣੀਦਾ ਯਾਰ ਮੀ ਉਹ ਬਾਪੂ ਬੋਲਦੀ ਭਾਈ ਬੋਲੀ ਜਾ ਉਹ ਗੱਲ ਕਰੋ ਆਪਣੀ ਉਹ ਇੱਕ ਬਾਪੂ ਦਾ ਬਿਮਾਰ ਹੋ ਜਾ ਬਾਪੂ ਦੀ ਘਰੇ ਜਾਓ ਬਿਮਾਰ ਨਾ ਹੋ ਜਾ ਕੋਤੋ ਸਸਰੀ ਗਾਲ 100 100 ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸੰਭ ਲੀਏ ਤੇ ਆਪਣਾ ਮਾਝਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲ ਵੇਚ ਆ ਜਿਹੜਾ ਉਦਿਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜੱਠੀਏ ਠੀਕ ਆ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਨੂੰ ਭਰਾ ਦਾਂਗੇ ਬਾਦਰੀਆ ਜਿਹੜੇ ਲੱਗਦਾ ਫਿਰ ਬਾਦਰੀਆ ਸਮੂਹ ਦਿੱਤਾ ਕਿਉਂਕਿ ਪਿਆਸ ਨਾ ਵਾਲਾ ਬਾਜੀ ਬਾਜੀ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਗਿਰਈਏ ਜਿਹੜੇ ਮਾਝੇ ਚ ਘਰਾਂ ਚ ਸੈਂਬੇ ਆ ਜਿਹੜੇ ਘਰਾਂ ਫਲ ਅੱਡ ਆਇਆ ਇੱਕ ਮਤਲਬ ਪਿੰਡ ਚ 10 ਘਰ ਤਕੜੇ ਆ ਠੀਕ ਆ ਕੋਈ 30 40 ਘਰ ਜੇ ਮਤਲਬ ਮੱਧਮ ਆ ਜਿਨ੍ਹਾਂ ਦੇ ਘਰਾਂ ਚ ਪਾਣੀ ਆ ਗਿਆ ਪਾਣੀ ਖੜਾ ਲੋਕੀਆ ਦਾ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਭੀ ਆਪਾ ਕੁਛ ਦਿਨਾਂ ਦੀ ਗੱਲ ਆ ਕੀਮਤੀ ਸਮਾਨ ਕੱਢ ਲਓ ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਹਨ ਬਿਮਾਰੀਆਂ ਤੋਂ ਬਚੋ ਠੀਕ ਹੈ ਸਭ ਕੋ ਸੰਭ ਲਾਂਗੇ ਸਾਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਥਾ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਹੈ 10 ਲੱਖ ਲੱਗਣਾ ਕਰਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਇਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਹੈ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਮੈਂ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆ ਗਏ ਠੀਕ ਹੈ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਿਆ ਪੈਸੇ ਪੂਰੇ ਵਾਲੀ ਗੱਲ ਨਹੀਂ ਆਪਾਂ ਵਾਸ ਤਕੜੇ ਹੋ ਕੇ ਇਹਨੂੰ ਨਜਟੀਏ ਠੀਕ ਹੈ ਇੱਕ ਦੂਜੇ ਦਾ ਸਾਥ ਲਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਹੈ ਹੁਣ ਮੈਂ ਸੇਵਾ ਕਰ ਲਾਂ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛੱਤਾਂ ਜਉਂਦੀਆਂ ਠੀਕ ਹੈ ਹੁਣ ਮੈਨੂੰ ਸੇਵਾ ਕਰ ਲੈਣ ਦਿਓ ਲਵ ਯੂ ਥੈਂਕ ਯੂ ਭਾਈ ਥੈਂਕ ਯੂ